ਪੰਜਵੀਂ ਵਾਰ Hoshiarpur ਦਾ ਵਧਿਆ ਮਾਣ। ਐਡਵੋਕੇਟ harjindersinghdhami ਨੂੰ ਇੱਕ ਮਾਣ ਮਿਲਿਆ ਹੈ। ਪੰਜਵੀਂ ਵਾਰ SGPC ਦੇ ਪ੍ਰਧਾਨ ਵਜੋਂ ਨਿਯੁਕਤੀ ਹੋਈ ਹੈ। ਇਸ ਵੇਲੇ Hoshiarpur ਪਹੁੰਚੇ ਨੇ ਅਤੇ Hoshiarpur ਇੱਕ ਵਿਆਹ ਵਰਗਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਲਗਾਤਾਰ ਇਹ ਗੱਲਾਂ ਚੱਲ ਰਹੀਆਂ ਸੀ ਕਿ ਪ੍ਰਧਾਨਗੀ ਦੇ ਅਹੁਦੇ ਤੇ ਬਰਕਰਾਰ ਹੋ ਕੇ ਇੱਕ ਇਮਾਨਦਾਰੀ ਦੀ ਮਿਸਾਲ harjindersinghdhami ਪੇਸ਼ ਕਰ ਰਹੇ ਹਨ। ਉਸ ਦੇ ਚੱਲਦੇ ਪੰਜਵੀਂ ਵਾਰ ਜਿਹੜਾ ਹੈ Hoshiarpur ਦਾ ਮਾਣ ਵਧਿਆ ਹੈ। ਸਾਡੇ ਨਾਲ ਮੌਜੂਦ ਨੇ harjindersinghdhami, ਉਹਨਾਂ ਨਾਲ ਗੱਲ ਕਰਾਂਗੇ। ਸਰ, ਪਹਿਲਾਂ ਤਾਂ PTC News ਵੱਲੋਂ ਬਹੁਤ ਬਹੁਤ ਮੁਬਾਰਕਾਂ ਵੀ ਪੰਜਵੀਂ ਵਾਰ ਸਾਡੇ Hoshiarpur ਦਾ ਤੁਸੀਂ ਇੱਕ ਮਾਣ ਬਣੇ ਹੋ।
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਮੇਰਾ ਮਾਣ ਵਧਿਆ, ਓਨਾ ਤੁਹਾਡਾ ਵੀ ਮਾਣ ਵਧਿਆ ਇਹਦੇ ਨਾਲ।
ਧਾਮੀ ਸਾਹਿਬ, ਧਾਮੀ ਸਾਹਿਬ, ਲਗਾਤਾਰ ਹਰ ਪਾਸੇ ਇਹੀ ਗੱਲਾਂ ਹੁੰਦੀਆਂ ਸੀ ਕਿ ਇੱਕ ਇਮਾਨਦਾਰ ਸ਼ਖਸੀਅਤ ਜਿਹੜੀ ਕਿ ਇਸ ਅਹੁਦੇ ਤੇ ਬਰਕਰਾਰ ਰਹਿਣੀ ਚਾਹੀਦੀ ਹੈ, ਔਰ ਅੱਜ ਉਹ ਪੰਜਵੀਂ ਵਾਰ ਪ੍ਰੂਫ ਵੀ ਹੋਇਆ। ਕੀ ਕਹਿਣਾ ਚਾਹੋਗੇ?
ਇਹ ਜਿਹੜੀ ਇਮਾਨਦਾਰੀ ਆ, ਇਹ ਤਾਂ ਗੁਰੂ ਦੀ ਬਖਸ਼ਿਸ਼ ਤੇ ਕਿਰਪਾ ਹੀ ਹੁੰਦੀ ਆ। ਮਨੁੱਖ, ਕਿਉਂਕਿ ਆ ਜਿਹੜਾ ਸਮਾਂ ਚੱਲ ਰਿਹਾ, ਇਹਦੇ ਵਿੱਚ ਪਦਾਰਥਵਾਦੀ ਯੁੱਗ ਆ ਤੇ ਬੰਦਾ ਦੌੜਦਾ ਪੈਸੇ ਦੀ ਦੌੜ ਨੂੰ, ਪਰ ਜੇ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ ਤੇ ਰਹਿਮਤ ਕਰਕੇ ਬਚਾ ਵੀ ਲੈਂਦੇ ਆ। ਤੇ ਇਮਾਨਦਾਰੀ ਮੈਂ ਸਮਝਦਾ ਇੱਕ ਸਤਿਗੁਰੂ ਜੀ ਦੀ ਦੇਣ ਆ ਤੇ ਹਰ ਇੱਕ ਨੂੰ ਇਮਾਨਦਾਰ ਰਹਿਣਾ ਵੀ ਚਾਹੀਦਾ। ਤੇ ਮੈਂ ਕਿਉਂਕਿ ਸੰਸਥਾਵਾਂ ਵੱਡੀਆਂ ਹੁੰਦੀਆਂ, ਮਨੁੱਖ ਵੱਡੇ ਨਹੀਂ ਹੁੰਦੇ, ਤੇ ਸੰਸਥਾ ਨੇ ਬਹੁਤ ਵੱਡਾ ਮਾਣ ਬਖਸ਼ਿਸ਼ ਕੀਤਾ ਤੇ ਉਸ ਮਾਣ ਦੇ ਵਿੱਚ ਮੈਂ ਵੀ ਯਤਨ ਕੀਤਾ, ਕਿਉਂਕਿ ਮੈਂ ਪੰਥ ਦੀਆਂ ਦੋ ਮਹਾਨ ਸ਼ਖਸੀਅਤਾਂ, ਜਿਨ੍ਹਾਂ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਔਰ ਸਰਦਾਰ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਉਹਨਾਂ ਦੇ ਨਾਲ ਵੀ ਕਾਰਜ ਕੀਤਾ ਤੇ ਬਹੁਤ ਕੁਝ ਸਿੱਖਿਆ। ਹੁਣ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹ ਸੱਚਮੁੱਚ ਮੈਨੂੰ ਵੱਡਿਆਂ ਭਰਾਵਾਂ ਵਾਂਗੂ ਪਿਆਰ ਦਿੰਦੇ ਆ, ਵੱਡਿਆਂ ਬਜ਼ੁਰਗਾਂ ਵਾਂਗੂ ਪਿਆਰ ਦਿੰਦੇ ਆ। ਤੇ ਇਹ ਇੱਕ ਜਿਹੜਾ ਸਤਿਗੁਰੂ ਜੀ ਨੇ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਦੋ ਮਹਾਨ ਸੰਸਥਾਵਾਂ ਸਿੱਖਾਂ ਦੀਆਂ ਸਿਰਮੌਰ ਸੰਸਥਾਵਾਂ ਆ।
ਧਾਮੀ ਸਾਹਿਬ, ਜੇਕਰ ਗੱਲ ਕਰੀਏ ਤਾਂ ਹਮੇਸ਼ਾ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਪੰਥ ਨੂੰ ਮਜ਼ਬੂਤ ਅਤੇ ਪੰਥ ਨੂੰ ਅੱਗੇ ਲਿਜਾਣ 'ਚ ਕਾਫੀ ਕਾਰਗਰ ਤੁਸੀਂ ਕਦਮ ਚੱਕਦੇ ਰਹੇ ਹੋ। ਹੁਣ ਪੰਜਵੀਂ ਵਾਰ ਇੱਕ ਮਾਣ ਮਿਲਿਆ ਹੈ, ਤਾਂ ਹੁਣ ਕੀ ਅੱਗੇ ਸੋਚ?
ਦੇਖੋ, ਪਹਿਲੀ ਤਾਂ ਇਹ ਆ ਵੀ ਪੰਥ ਕਿਉਂਕਿ ਪਹਿਲਾਂ ਬਹੁਤ ਹਿੱਸਿਆਂ 'ਚ ਵੰਡ ਹੋਇਆ ਸੀ, ਪਰ ਅੱਜ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਨੇ ਇਹ ਪ੍ਰੂਵ ਕਰ ਦਿੱਤਾ ਭਈ ਪੰਥ ਏਕਤਾ ਵੱਲ ਨੂੰ ਵੱਧ ਰਿਹਾ। ਮੈਂ ਉੱਥੇ ਪਿੱਛੇ ਵੀ ਕਹਿ ਕੇ ਆਇਆ ਤੇ ਹੁਣ ਵੀ ਕਹਿਣਾ, ਪਰਿਵਾਰਾਂ ਦੇ ਵਿੱਚ ਵੀ ਕਈ ਵਾਰੀ ਝਗੜੇ ਝਵੇਲੇ ਹੋ ਜਾਂਦੇ ਆ, ਕਈ ਵਾਰੀ ਜਥੇਬੰਦੀਆਂ 'ਚ ਵੀ ਹੋ ਜਾਂਦੇ ਆ, ਪਰ ਆਹ ਜਿਹੜਾ ਸਮਾਂ ਚੱਲ ਰਿਹਾ, ਕਿਉਂਕਿ ਇੱਕ ਤਾਂ ਸ਼ਤਾਬਦੀ ਆਪਾਂ ਮਨਾ ਰਹੇ ਹਾਂ, ਦੂਜਾ ਕੌਮ ਨੂੰ ਖੇਰੂੰ ਖੇਰੂੰ ਕਰਨ ਨੂੰ ਬਹੁਤ ਵੱਡੇ ਪੱਧਰ ਤੇ ਯਤਨ ਹੋ ਰਹੇ, ਚਾਹੇ ਉਹ ਕੋਈ ਵੀ ਸਰਕਾਰ ਹੋਵੇ, ਸੈਂਟਰ ਦੀ ਹੋਵੇ ਚਾਹੇ ਪੰਜਾਬ ਦੀ ਹੋਵੇ। ਤੇ ਆਹ ਜਿਹੜਾ ਮੈਂ ਕਹਿੰਦਾ ਸ਼ੁਭ ਇੱਕ ਸ਼ਗਨ ਜਿੱਦਾਂ ਕਹਿ ਲਈਏ ਆਪਾਂ ਵੀ ਇਕੱਠੇ ਹੋ ਕੇ ਚੱਲਾਂਗੇ, ਬਰਕਤਾਂ ਗੁਰੂ ਸਾਹਿਬ ਜੀ ਪਾਉਣਗੇ। ਤੇ ਇਹੋ ਹੀ ਅੱਜ ਦਾ ਹੀ ਇਲੈਕਸ਼ਨ ਦੇ ਵਿੱਚ ਮੈਂ ਕਹਿ ਸਕਦਾ ਜਿਹੜਾ ਉਚੇਚੇ ਤੌਰ ਤੇ ਸਾਰੇ ਮੈਂਬਰ ਸਾਹਿਬਾਨ ਨੇ ਭਰੋਸਾ ਪ੍ਰਗਟ ਕੀਤਾ, ਇਹ ਉਸੇ ਗੱਲ ਦਾ ਪ੍ਰਤੀਕ ਆ। ਤੇ ਮਾਣ ਇਹ ਸਾਰਾ ਦਾ ਸਾਰਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਜਿੱਥੇ ਜਾਂਦਾ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸੀਨੀਅਰ ਆਗੂ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਨ੍ਹਾਂ ਨੇ ਮੇਰੇ ਤੇ ਪੰਜਵੀਂ ਵਾਰ ਭਰੋਸਾ ਪ੍ਰਗਟ ਕੀਤਾ, ਤੇ ਅੱਜ ਉਹ ਵੀ ਬੜੀ ਖੁਸ਼ੀ ਮਹਿਸੂਸ ਕਰ ਰਹੇ ਸੀ। ਉਹ ਵੀ ਉਹਦਾ ਕਾਰਨ ਸੀ ਕਿ ਇਤਿਹਾਸਕ ਜਿੱਤ ਇਹ ਹੋਈ ਆ।
ਜੀ।
ਬੜਾ ਜ਼ੋਰ ਲੱਗਾ ਸੀ ਚਾਰ ਚਫੇਰੇ, ਮੈਂ ਕਰ ਤਰ੍ਹਾਂ ਤਰ੍ਹਾਂ ਦੇ ਮੈਂਬਰਾਂ ਨੂੰ ਟੈਲੀਫੋਨ ਆਉਂਦੇ ਸੀ, ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਇਸੇ ਤਰ੍ਹਾਂ ਮੈਂਬਰ ਸਾਹਿਬਾਨਾਂ ਨੇ ਜਿਨ੍ਹਾਂ ਨੇ ਭਰੋਸਾ ਪ੍ਰਗਟ ਕੀਤਾ, ਉਹਨਾਂ ਦਾ ਵੀ ਧੰਨਵਾਦ।
ਗੁਰੂ ਰਾਮਦਾਸ ਮਹਾਰਾਜ ਨੇ Hoshiarpur ਨੂੰ ਪੰਜਵੀਂ ਵਾਰ ਇੱਕ ਮਾਣ ਬਖਸ਼ਿਆ ਔਰ ਤੁਸੀਂ ਸਾਰੇ ਬੜੀ ਖੁਸ਼ੀ, ਇੱਕ ਵਿਆਹ ਵਰਗਾ ਮਾਹੌਲ ਦੇਖਣ ਨੂੰ ਮਿਲ ਰਿਹਾ ਵੀ ਪੰਜਵੀਂ ਵਾਰ Hoshiarpur ਨੂੰ ਇੱਕ ਮਾਣ ਮਿਲਿਆ Harjinder Singh Dhami ਜੀ ਦੇ ਰੂਪ ਦੇ ਵਿੱਚ ਔਰ ਪੰਜਵੀਂ ਵਾਰ ਇਸ ਅਹੁਦੇ ਤੇ ਬਰਕਰਾਰ ਰਹੇ ਨੇ, ਕਿਵੇਂ ਦੀ ਖੁਸ਼ੀ ਹੈ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਸਿਰਫ ਬਹੁਤ ਇੱਕੋ ਗੱਲ ਵੀ ਸਰਦਾਰ harjindersinghdhami ਬਹੁਤ ਕਾਬਲ, ਬਹੁਤ ਇਮਾਨਦਾਰ, ਬੜੇ ਮਿਹਨਤੀ ਔਰ ਇਹਨਾਂ ਨੇ SGPC ਦੇ ਪ੍ਰਧਾਨ ਦੀ ਅਹੁਦੇ ਦੀ ਰਿਸਪੈਕਟ ਬਣਾਈ ਆ ਔਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਜਿਹੜਾ ਕੱਦ ਹੋਰ ਵਧਿਆ। ਪੰਜਵੀਂ ਵਾਰ ਕੀ ਆ, ਮੈਂ ਕਹਿੰਦਾ ਇਹਨਾਂ ਦਾ ਮੁਕਾਬਲਾ ਹੀ ਨਹੀਂ ਕੋਈ ਰਿਹਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੜੀ ਚੰਗੀ ਸੋਚ ਹੈ, ਕਿਉਂਕਿ ਉਹਨਾਂ ਨੇ ਹਮੇਸ਼ਾ ਹੀ ਜਿਹੜਾ ਹੈਗਾ ਇਹਨਾਂ ਦਾ ਮਾਣ ਕੀਤਾ ਔਰ ਇਸ ਕਰਕੇ ਮੈਂ ਸਮਝਦਾ ਇਹ ਸਮੁੱਚੇ ਜਿਹੜੀ ਲੀਡਰਸ਼ਿਪ ਨੂੰ ਵੀ ਕ੍ਰੈਡਿਟ ਜਾਂਦਾ, ਉੱਥੇ ਜਿਹੜਾ ਜਿੰਨੇ ਮੈਂਬਰ ਸਾਹਿਬਾਨ ਆ ਉਹ ਵੀ ਬਹੁਤ ਪਿਆਰ ਕਰਦੇ ਆ। ਮੈਂ ਅੱਜ ਤੱਕ ਪੋਲਿਟਿਕਸ ਦੇ ਵਿੱਚ ਇੰਨੀ ਕਿਸੇ ਦੀ ਰਿਸਪੈਕਟ ਨਹੀਂ ਦੇਖੀ ਵੀ ਬਿਲਕੁਲ ਹੀ ਅਗਲੇ ਹੱਥ ਖੜੇ ਕਰ ਜਾਣ ਸਾਰੇ।
ਸੋ ਜਿਸ ਸ਼ਖਸੀਅਤ ਨੂੰ ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਇਮਾਨਦਾਰ ਸ਼ਖਸੀਅਤ ਹੈ, ਪੰਥ ਦੇ ਪੱਖ ਨੂੰ ਮਜ਼ਬੂਤ ਕਰਨ ਵਾਲੀ ਸ਼ਖਸੀਅਤ ਹੈ, ਉਸ ਸ਼ਖਸੀਅਤ ਐਡਵੋਕੇਟ harjindersinghdhami ਨੂੰ ਪੰਜਵੀਂ ਵਾਰ ਇਸ ਅਹੁਦੇ ਦਾ ਮਾਣ ਬਖਸ਼ਿਆ ਹੈ ਔਰ ਇਹ ਮੋਹਰ ਲੱਗੀ ਹੈ ਕਿ ਜਿਹੜੀਆਂ ਗੱਲਾਂ ਲਗਾਤਾਰ ਲੋਕਾਂ ਦੇ ਵਿੱਚ ਹੁੰਦੀਆਂ ਸੀ ਕਿ ਇਮਾਨਦਾਰ ਸ਼ਖਸੀਅਤ ਹੈ, ਪੰਥ ਨੂੰ ਅੱਗੇ ਲਿਜਾਣ ਵਾਲੀ ਸ਼ਖਸੀਅਤ ਹੈ, ਉਸ ਤੇ ਇੱਕ ਮੋਹਰ ਲੱਗਦੀ ਦਿਖਾਈ ਦਿੱਤੀ ਹੈ। Hoshiarpur ਦੇ ਵਿੱਚ ਗਲਵੱਕੜੀਆਂ ਪਾ ਕੇ, ਮੂੰਹ ਮਿੱਠਾ ਕਰਾ ਕੇ welcome ਕੀਤਾ ਜਾ ਰਿਹਾ ਹੈ। ਇੱਕ ਵਿਆਹ ਵਰਗਾ ਮਾਹੌਲ ਦੇਖਣ ਨੂੰ ਮਿਲਿਆ ਹੈ।